ਦੋਸਤੋ, ਆਪਣੇ ਕੋਲ ਗੱਡੀ ਆਈ, ਪੁਰਾਣਾ ਮਾਡਲ ਸੀ, ਬਾਲਟੀ ਵਾਸ਼ ਹੁੰਦਾ ਸੀ, ਕੁਦਰਤੀ ਰੰਗ ਪੈ ਗਿਆ। ਗੱਡੀ ਦੀ ਹਾਲਤ ਵੇਖੋ ਕਿਹੋ ਜਿਹੀ ਹੈ। ਬੜੀ ਮਿਹਨਤ ਕਰਨੀ ਪੈਂਦੀ ਹੈ ਜੀ। ਪਹਿਲਾਂ ਹਾਰਡ ਵਾਟਰ ਰਿਮੂਵ ਕਰਾਂਗੇ ਪ੍ਰੋਪਰ ਸਾਰੇ ਗਲਾਸ ਤੋਂ, ਅਲਾਏ ਵੀਲਾਂ ਤੋਂ ਤੇ ਹਾਰਡ ਵਾਟਰ ਸਾਰਾ ਰਿਮੂਵ ਕਰਾਂਗੇ। Preet Motors Moga. ਅਗਰ ਤੁਹਾਡੀ ਗੱਡੀ ਵੀ ਇਦਾਂ ਦਾ ਕੁਝ ਹੋ ਗਿਆ ਹੈ ਤੇ ਬਾਈ ਜੀ, ਸਭ ਤੋਂ ਪਹਿਲਾਂ ਜੇ ਚੰਦ ਪੈਸੇ ਵੱਧ ਲੈ ਜਾਂਦੇ ਨੇ, ਇਹ ਸੋਚੋ ਵੀ ਅਗਲੇ ਦੇ ਸ਼ੀਸ਼ਾ, ਸਕ੍ਰੈਚਸ ਜਾਂ ਕਿਸੇ ਚੀਜ਼ ਨੂੰ ਡੈਮੇਜ ਨਹੀਂ ਕੀਤਾ ਜਾਂਦਾ। ਜੇ ਅਸੀਂ ਇਕੱਲਾ ਰੰਗ ਤੁਹਾਨੂੰ ਲੱਗਦਾ ਹੈ, ਅਸੀਂ ਰੰਗ ਤੋਂ ਇਲਾਵਾ ਜਿਹੜਾ ਹਾਰਡ ਵਾਟਰ ਬਾਲਟੀ ਵਾਸ਼ ਹੋ ਕੇ ਹੋਇਆ ਹੋਇਆ ਹੈ, ਅਸੀਂ ਉਹ ਵੀ ਡੈਮੇਜ ਨੂੰ ਕਰ ਰਹੇ ਹਾਂ। ਇੱਕ ਇੱਕ ਪਾਰਟਸ ਨੂੰ ਪ੍ਰੋਪਰ ਕਸਟਮਾਈਜ਼ ਐਂਡ ਡਿਟੇਲਿੰਗ ਕੀਤਾ ਜਾਂਦਾ ਹੈ।
ਇੱਧਰ ਹੁੰਦੇ ਕੰਮ ਸਾਊਂਡ ਆ ਰਹੀ ਸਾਰੀ ਉਹਦੀ ਉਧਰ ਹੀ ਬੰਦੀ।
ਹੁਣ ਇਸ ਪੇਂਟ ਦੇ ਉੱਤੇ ਜਦੋਂ ਉਤਾਰਦੇ ਸੀ ਸੈਂਡਿੰਗ ਕਰਕੇ, ਵਾਸ਼ ਕਰਨ ਵੇਲੇ ਇੰਨਾ ਗੰਦ ਸੀਗਾ, ਇਹ ਕੱਢ ਰਹੇ ਆ ਤੇ ਪ੍ਰੋਪਰ ਰਿਜ਼ਲਟ ਲੈਣੇ ਆ ਤੇ ਪ੍ਰੋਪਰ ਕੰਮ ਕੀਤਾ ਜਾਂਦਾ। Preet Motors Moga, ਹਰ ਕੁਆਲਿਟੀ ਦਾ, ਹਰੇਕ ਚੀਜ਼ ਦਾ ਡੈਮੇਜ ਦਾ ਧਿਆਨ ਰੱਖਿਆ ਜਾਂਦਾ। ਅਗਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੀ ਗੱਡੀ ਪਰਫੈਕਟ ਚੱਲੇ ਤਾਂ ਪ੍ਰੀਤ ਮੋਟਰ ਯਾਦ ਕਰ ਲਿਓ। ਇਹ ਵੀਰ ਹੋਣਾਂ ਦੀ ਗੱਡੀ ਇੱਕ ਦੋਵਾਂ ਤੇ ਪਿਆ ਸੀ, ਇੱਕ ਇਹਨਾਂ ਨੇ ਪੈਂਤੀ ਸੌ ਚ ਕੰਮ ਕਰਵਾਇਆ, ਇੱਕ ਦੇ ਉੱਤੇ ਪਝੱਤਰ ਸੌ ਮੈਨੂੰ ਦਿੱਤਾ। ਸੋ ਕੰਮ ਕਿਵੇਂ ਕਰਦੇ ਪਏ ਹੈ, ਮਿਹਨਤ ਕਿੰਨੀ ਹੁੰਦੀ ਹੈ, ਕਿਸੇ ਚੀਜ਼ ਨੂੰ ਡੈਮੇਜ ਤੋਂ ਬਚਾਉਣਾ, ਇੱਕ ਇੱਕ ਪਾਰਟ ਨੂੰ ਪ੍ਰੋਪਰ ਕਲੀਨ ਕਰ ਰਹੇ ਹੈ। ਗਲਾਸ ਦੇ ਉੱਪਰ ਸਕ੍ਰੈਚਸ ਬਹੁਤ ਸਾਰੇ ਸੀ, ਉਹ ਵੀ ਰਿਮੂਵ ਕਰਦੇ ਆ। ਵੀਡੀਓ ਦੇ ਐਂਡ ਤੱਕ ਬਣ ਕੇ ਦੇਖੋ ਵੀ ਕੰਮ ਦੀ ਕੁਆਲਿਟੀ ਕੀ ਹੈ। ਅਗਰ ਤੁਸੀਂ ਸਸਤੇ ਮਗਰ ਜਾਓਗੇ ਤੇ ਸਸਤਾ ਹੋ ਜੂ, ਜੇ ਵਧੀਆ ਕੰਮ ਤਰੀਕੇ ਨਾਲ ਕਰਾਉਣਾ ਤੇ ਵਧੀਆ ਹੋ ਜੂ। ਇੱਕ ਇੱਕ ਚੀਜ਼ ਨੂੰ ਡੈਮੇਜ ਨਹੀਂ ਕੀਤਾ ਜਾਂਦਾ। ਇੰਨੀ ਕੁ ਜ਼ਿਆਦਾ ਹੈ ਤੇ ਕੱਲ ਸੀ ਬਾਲਟੀ ਵਾਸ਼ ਨਾਲ ਇਹਦੇ ਪੈਡ ਹਰ ਇੱਕ ਪਾਰਟ ਤੋਂ ਬਾਅਦ ਕਲੀਨ ਕਰਨਾ ਪੈਂਦਾ ਸੀ। ਜੇ ਤੁਸੀਂ ਕੁਆਲਿਟੀ ਚਾਹੁੰਦੇ ਹੋ ਤੇ ਮਿਹਨਤ ਕਰਨੀ ਪਊਗੀ। ਮਲਵਾਕੀ ਯੂਜ਼ ਕਰ ਰਹੇ, ਆਜੋ ਦੋਸਤੋ, ਮਲਵਾਕੀ ਹੈ ਜੀ। ਇਹ ਸਾਰੇ ਕਾਰਡਲੈਸ ਪ੍ਰੋਡਕਟ ਨੇ, ਐਡੇ ਪਰਫੈਕਟ ਚੱਲਦੇ ਐ ਧੜਕਣ ਤੋਂ ਬਿਨਾ ਤੇ ਪੇਂਟ ਦੇ ਉੱਪਰ ਪ੍ਰੋਪਰ ਇਹ ਫਿਨਿਸ਼ਿੰਗ ਦਿੰਦੇ ਐ। ਪੈਡ ਤੇ ਮਸ਼ੀਨ ਹਰ ਚੀਜ਼ ਇੰਪੋਰਟਡ ਯੂਜ਼ ਕੀਤੀ ਜਾਂਦੀ ਹੈ। ਯੂਵੀ ਪੇਂਟ ਪ੍ਰੋਟੈਕਸ ਪ੍ਰੋਟੈਕਸ਼ਨ ਲਾਸਟ ਤੇ ਕੀਤੀ। ਹੁਣ ਆਪਾਂ ਇਹਦੇ ਗਲਾਸ ਦੇ ਉੱਤੇ ਵੀ ਸਕ੍ਰੈਚਸ ਬਹੁਤ ਸਾਰੇ ਸੀ, ਪਰ ਇਸ ਹਰੇਕ ਚੀਜ਼ ਨੂੰ ਜਦੋਂ ਕੰਮ ਕਰਦੇ ਆ ਤਾਂ ਉਹਦੀ ਇੱਕ ਕੀਮਤ ਬਣਦੀ ਹੁੰਦੀ ਹੈ। ਜਦੋਂ ਇੱਕ ਪੈਕੇਜ ਦੇ ਦਿੰਦੇ ਆ, ਦਸ ਮਿੰਟ ਵੱਧ ਕੀ ਤੇ ਘੱਟ ਕੀ, ਰਿਜ਼ਲਟ ਦੇ ਕੇ ਹੀ ਤੋਰੀਦਾ। ਕੰਮ ਹੁੰਦਾ ਤੁਸੀਂ ਦੇਖ ਲਿਆ ਯੂਵੀ ਪੇਂਟ ਪ੍ਰੋਟੈਕਸ਼ਨ ਕਿਵੇਂ ਕਰਦੇ ਪਏ ਆ। ਇਹ ਨਹੀਂ ਹੈਗਾ ਵੀ ਕਸਟਮਰ ਹੈ ਨਹੀਂ ਤੇ ਕੰਮ ਦੀ ਕੁਆਲਿਟੀ ਨਹੀਂ ਦੇਣੀ। ਖੂਬ ਸਾਰਾ ਕੈਮੀਕਲ ਡੋਲ ਕੇ ਰਿਜ਼ਲਟ ਦੇ ਕੇ ਤੋਰੀਦੇ ਆ। ਗੱਡੀ ਦੀ ਸ਼ਾਈਨ ਤੁਸੀਂ ਦੇਖ ਲਓ। ਪਹੁੰਚਣਾ ਕਿੱਥੇ ਗਿਆ ਜੀ? Preet Motors Moga. ਬਾਈ ਜੀ ਮੈਨੂੰ ਕਹਿੰਦੇ ਵੀ ਬਾਈ ਜੀ, ਮੇਰੇ ਗੁਆਂਢੀਆਂ ਦੀ ਗੱਡੀ ਤੇ ਵੀ ਰੰਗ ਐਂ ਪਿਆ, ਪਰ ਉਹ ਕਹਿੰਦੇ ਵੀ ਬਾਈ ਸਵਾਦ ਨਹੀਂ ਆਇਆ, ਪ੍ਰੀਤ ਵਾਲਿਆਂ ਕੋਲ ਚਲਾ ਜਾ। ਤੇ ਬਾਈ ਜੀ ਸਵਾਦ ਦੇ ਕੇ ਤੋਰਾਂਗੇ, ਪੈਸੇ ਨਾ ਦੇਖਿਆ ਕਰੋ ਜੀ। ਅਗਰ ਕੰਮ ਦੀ ਕੁਆਲਿਟੀ ਦੇਖਣੀ ਹੈ ਤਾਂ ਜੀ ਸਦਕੇ ਆ ਜਾਓ, ਕੰਮ ਦੀ ਕੁਆਲਿਟੀ ਦੇ ਕੇ ਤੋਰਾਂਗੇ। ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਵਾਈਟ ਗੱਡੀ ਦੇ ਉੱਪਰ ਸ਼ਾਈਨ ਦੇਖ ਲਓ, ਬਾਹਰਲੀਆਂ ਗੱਡੀਆਂ ਤੇ ਫਲੈਕਸ ਤੇ ਚਮਕ ਕਿਵੇਂ ਬਣ ਗਈ ਹੈ। ਅਗਰ ਤੁਸੀਂ ਵੀ ਗੱਡੀ ਚਮਕਣ ਦੀ ਚਾਹੁੰਦੇ ਹੋ ਤੇ ਹਾਰਡ ਵਾਟਰ ਕਿਵੇਂ ਰਿਮੂਵ ਕੀਤਾ ਗਿਆ, ਹਰ ਚੀਜ਼ ਦੀ ਮਿਹਨਤ ਹੁੰਦੀ ਹੈ ਜੀ। ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ।
Preet Motors Moga. Plastic part ਦੋ ਕੰਮ ਹੁੰਦੇ, alloy wheels proper chemical use ਕਰਕੇ ਕੰਮ ਕੀਤਾ ਜਾਂਦਾ ਹੈ। ਬੜੀਆਂ ਸਾਰੀਆਂ ਚੀਜ਼ਾਂ ਨਹੀਂ ਦਿਖਾਈਆਂ ਜਾਂਦੀਆਂ, ਕਾਪੀ ਬਹੁਤ ਵੱਜਦੀ ਹੈ ਜੀ। ਵੀਡੀਓ ਚੰਗੀ ਲੱਗੀ, ਕੰਮ ਕਰਾਉਣਾ ਚਾਹੁੰਦੇ ਹੋ ਜੀ ਸਦਕੇ ਆਓ। ਅਸੀਂ ਕੰਮ ਦਾ ਲੈਣਾ ਨਹੀਂ ਲਾਉਣਾ ਚਾਹੁੰਦੇ। ਦੋ ਕਦਮ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਗਲਾਸ ਵੀ ਕਲੀਨ ਕਰਤਾ, ਬਫ ਕਰ ਦਿੱਤਾ, ਜਿੱਥੇ ਜਿੱਥੇ ਰੰਗ ਦੀ ਫੁਹਾਰ ਸੀ। ਤੁਸੀਂ ਦੇਖ ਲਓ ਫਰਕ ਕਿਵੇਂ ਲੱਗਾ। ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। Welcome Preet Motors Moga, P B ਉਨੱਤੀ ਮੋਗੇ ਵਾਲੇ।